ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ ਨਵਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋ ਪਿੰਡ ਇਹ ਬਿਲਕੁਲ ਆਪਸ ਵਿੱਚ ਨੇੜ ਹੈ, ਜਿਹਦੇ ਚ ਨੱਥੇ ਵਾਲਾ ਨਵਾਂ ਤੇ ਪੁਰਾਣਾ। ਜਿਹੜੇ ਇਸ ਨੱਥੇ ਵਾਲੇ ਨਵੇਂ ਪਿੰਡ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹਦੇ ਨੇੜੇ ਸਿੱਖਾਂ ਵਾਲਾ ਪਿੰਡ ਹੈ। ਇਹ ਤੋਂ ਇਲਾਵਾ ਮਰਾਣੇ ਵਾਲੇ ਬੀੜ ਵਾਲੀ ਜਿਹੜੀ ਸੜਕ ਹੈ, ਉਹ ਸਿੱਧੀ ਇਸ ਪਿੰਡ ਵਿੱਚ ਦੀ ਹੋ ਕੇ ਅੱਗੇ ਫਰੀਦਕੋਟ ਨੂੰ ਜਾਂਦੀ ਹੈ। ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ ਤੇ ਦੂਜੀ ਵੀਡੀਓ ਬਣਾਉਣ ਲੱਗੇ ਆ। ਅੱਜ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਹਦੇ 'ਚ ਸਾਹੀਵਾਲ ਤੇ ਜਰਸੀ ਕ੍ਰਾਸ ਸਾਹਮਣੇ ਤੁਸੀਂ ਬਲੈਕ ਰੰਗ 'ਚ ਦੇਖ ਰਹੇ ਹੋ। ਐਚ ਐਫ ਪੱਖ 'ਚ ਪੈਂਦੀ ਗਾਂ ਜਿਹੜੀ ਸਾਹਮਣੇ ਦੂਜੇ ਨੰਬਰ ਤੇ ਤੁਸੀਂ ਦੇਖ ਰਹੇ ਹੋ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਦੋਨੇ ਹੀ ਨਗ ਵੀਡੀਓ 'ਚ ਦਿਖਾਊਂਗਾ। ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲੂਗਾ, ਆਪਦੀ ਸਮਝ ਨਾਲ ਖਰੀਦਿਓ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਨੰਬਰ ਤੋਂ, ਫਿਰ ਦੋ ਨੰਬਰ ਗਾਂ ਤੁਹਾਨੂੰ ਦਿਖਾ ਦੂੰਗਾ। ਗੁਰਵਿੰਦਰ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੁਰਵਿੰਦਰ ਭਾਈ, ਅੱਜ ਦੋ ਗਾਵਾਂ ਆਪਣੇ ਕੋਲ ਵਿਕਰੀ ਵਾਲੀਆਂ ਹੈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ?
ਇਹ ਜੀ ਪੰਜ ਚਾਰ ਦਿਨ ਮਸੇ ਲਊਗੀ।
ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਰੇਟ ਜੀ ਪਝੱਤਰ ਹਜ਼ਾਰ।
ਖੁੱਲ ਗਏ ਬਈ ਇਹਨੂੰ। ਦੋਸਤੋ, ਰੇਟ ਪਝੱਤਰ ਹਜ਼ਾਰ ਹੈ, ਪੰਜ ਚਾਰ ਦਿਨ ਹਜੇ ਲਊਗੀ। ਢਾਂਚਾ ਚੰਗਾ ਹੈ, ਗਰਮੀ ਘੱਟ ਮਨਾਊਗੀ। ਥਣ ਹੱਥੀਂ ਚੁਆਈ ਵਾਲੇ ਆ ਤੇ ਹਵਾਨੇ ਤੇ ਨਾੜਾਂ ਵੀ ਸੋਹਣੀਆਂ ਦਿੰਦੀਆਂ। ਮੈਨੂੰ ਲੱਗਦਾ ਵੀ ਜਰਸੀ ਤੇ ਸਾਹੀਵਾਲ ਕ੍ਰਾਸ ਹੈ, ਬਾਕੀ ਕੋਲੋਂ ਆ ਕੇ ਬਰੀਡ ਦੀ ਜੱਜਮੈਂਟ ਤੁਸੀਂ ਕਰ ਲਿਓ। ਇਹਨਾਂ ਗਾਵਾਂ ਦਾ ਦੁੱਧ ਸੰਘਣਾ ਰਹਿੰਦਾ ਹੈ। ਪਝੱਤਰ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਆ। ਹਵਾਨਾ ਫੇਰ ਤੁਸੀਂ ਦੇਖੋ ਤੁਰਦੀ ਤੋਂ, ਇਸ ਤਰ੍ਹਾਂ ਦਾ ਇਹਦਾ ਰੁੱਖ ਜਿਹੜਾ ਉਹ ਹੁਣ ਦਾ ਦਿਸਦਾ। ਹਜੇ ਪੰਜ ਚਾਰ ਦਿਨ ਲਊਗੀ, ਢਿੱਲ ਸਪੇਸ ਹਵਾਨੇ 'ਚ ਫੁੱਲ ਪਈ ਹੈ। ਦੁੱਧ ਇਹਨਾਂ ਦਾ ਮੱਝਾਂ ਵਾਂਗੂ ਹੀ ਹੁੰਦਾ ਹੈ, ਇੰਨਾ ਕੁ ਸੰਘਣਾ ਆਮ ਤੌਰ ਤੇ ਦੇਖਦੇ ਹਾਂ। ਬਾਕੀ ਖੈਰ ਇਹ ਪਸ਼ੂ ਦੇ ਜਿਹੜਾ ਪਿਛਲਾ ਰਵਾ ਹੈ ਉਹਦਾ, ਉਹਦੇ ਤੇ ਵੀ ਡਿਪੈਂਡ ਕਰਦਾ ਹੁੰਦਾ ਵੀ ਦੁੱਧ ਦੀ ਫੈਂਟ ਕਿੰਨੀ ਕੁ ਆਉਂਦੀ, ਕਿੰਨਾ ਕੁ ਸੰਘਣਾ ਹੁੰਦਾ। ਪਰ ਇਹ ਗਾਂ ਤੁਸੀਂ ਪਹਿਲੇ ਨੰਬਰ ਤੇ ਦੇਖੋ, ਡਿਮਾਂਡ ਰੱਖੀ ਹੈ ਬਾਈ ਨੇ ਪਝੱਤਰ ਹਜ਼ਾਰ। ਇੱਕ ਐਚ ਐਫ ਪੱਖ ਚ ਪੈਂਦੀ ਗਾਂ ਵੀ ਵਿਕਰੀ ਵਾਲੀ ਹੈ। ਗੁਰਵਿੰਦਰ ਬਾਈ, ਦੋ ਨੰਬਰ ਤੇ ਜਿਹੜੀ ਗਾਂ, ਇਹ ਦਿਨ ਕਿੰਨੇ ਲੈ ਸਕਦੀ ਹੈ?
ਇਹਦੇ ਬਸ ਪੰਜ ਪੰਜ ਚਾਰ ਦਿਨ ਹੀ ਰਹਿ ਗਏ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਪਚਾਸੀ ਹਜ਼ਾਰ ਹੈ ਜੀ।
ਖੋਲੀ ਬਈ ਨੂੰ। ਦੋਸਤੋ, ਰੇਟ ਪਚਾਸੀ ਹਜ਼ਾਰ, ਪੂਰਾ ਮਜ਼ਬੂਤ ਸਟਰਕਚਰ ਹੈ ਇਸ ਗਾਂ ਦਾ। ਦਿਨ ਪੰਜ ਚਾਰ ਇਹ ਵੀ ਲੈਂਦੀ ਆ ਸੂਣ ਦੇ ਵਿੱਚ। ਤੁਰਦੀ ਤੋਂ ਢਾਂਚਾ ਤੁਸੀਂ ਦੇਖਿਓ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਫਿਟਿੰਗ ਵਾਲਾ ਹਵਾਨਾ, ਹਜੇ ਪੰਜ ਚਾਰ ਦਿਨ ਲਊਗੀ, ਸੰਭੀ ਵੀ ਸੋਹਣੀ ਹੈ। ਸੋ ਇਹ ਗਾਂ ਦੋਸਤੋ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਵਿਕਰੀ ਵਾਸਤੇ ਆ ਬਾਈ ਕੋਲ। ਰੂਟੀਨ 'ਚ ਹੀ ਪਸ਼ੂ ਆਇਆ ਕਰਨਗੇ। ਮੈਂ ਵੀਡੀਓ 'ਚ ਦੋ ਗਾਵਾਂ ਦਿਖਾਉਣੀਆਂ, ਹਾਲਾਂਕਿ ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਇੱਥੇ ਕੁਛ ਘੱਟ ਭਾਅ ਵਾਲੀਆਂ ਗਾਵਾਂ ਵੀ ਬਾਈ ਕੋਲ ਹੈਗੀਆਂ, ਉਹਦੇ ਲਈ ਤੁਸੀਂ ਕੰਟੈਕਟ ਕਰਕੇ ਪੁੱਛ ਲਿਓ। ਮੇਨ ਇਹ ਦੋ ਗਾਵਾਂ ਦੀ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਦਿਖਾਉਣੀ ਸੀ, ਇਹਨਾਂ ਦੀ ਤਸੱਲੀ ਤੁਸੀਂ ਕਰ ਲਿਓ ਆ ਕੇ। ਪਸ਼ੂ ਦੋਨੇ ਹੀ ਰੇਟ ਦੇ ਹਿਸਾਬ ਤੇ ਵੀ ਠੀਕ ਲੱਗਦੇ ਆ, ਢਾਂਚਿਆਂ ਦੇ ਹਿਸਾਬ ਤੇ ਵੀ ਚੰਗੇ ਆ। ਸੋ ਬਾਕੀ ਫਾਈਨਲ ਤੁਸੀਂ ਕਰੋਗੇ। ਪੂਰਾ ਵਧੀਆ ਹਵਾਨਾ ਇਸ ਗਾਂ ਦਾ ਦੋਸਤੋ, ਤੇ ਢਾਂਚਾ ਪਿੱਛੋਂ ਤੁਸੀਂ ਦੇਖੋ ਬਹੁਤ ਸੋਹਣਾ ਦਿਸਦਾ। ਹਾਈਟ ਤੇ ਲੰਬਾਈ ਚੰਗੀ ਹੈ। ਇਹ ਤੋਂ ਇਲਾਵਾ ਪਝੱਤਰ ਹਜ਼ਾਰ ਭਾਅ ਦੇ ਵਿੱਚ ਇਹ ਗਾਂ ਜਿਹੜੀ ਕ੍ਰਾਸ ਬਰੀਡ ਹੈ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਸੋ ਨੰਬਰ ਬਾਈ ਦਾ ਸਕਰੀਨ ਉੱਤੇ ਹੈ, ਕਾਲ ਤੁਸੀਂ ਇਸ ਨੰਬਰ ਤੇ ਕਰੋਗੇ। ਤਸੱਲੀ ਪਸ਼ੂ ਦੀ ਆ ਕੇ ਕਰਨੀ ਹੱਕ ਹੁੰਦਾ ਤੇ ਜ਼ਰੂਰ ਕਰਕੇ ਖਰੀਦੋ। ਮਿਹਰਬਾਨੀ।